ਹਨਾ। ਜੇ ਕਿਤੇ ਕੱਲ੍ਹ ਨੂੰ ਮੈਂ ਗਲਤ ਹਾਂ, ਮੇਰੇ ਹੱਥੋਂ ਕੋਈ ਗਲਤ ਕੰਮ ਹੋਊ, ਜੇ ਮੈਂ ਉੱਥੇ ਗਲਤ ਹੋਊਂਗਾ ਤਾਂ ਮੈਂ ਸਜ਼ਾ ਭੁਗਤੂੰ ਉਸ ਚੀਜ਼ ਦੀ, ਠੀਕ ਹੈ। ਜਿਹੜੀ ਗੱਲ ਰਹੀ ਕੁਐਸਚਨ ਦੀ, ਕੁਐਸਚਨ ਪੁੱਛਣਾ ਸਾਰਿਆਂ ਦਾ ਹੱਕ ਆ। ਤੁਸੀਂ ਮੈਥੋਂ ਕੁਐਸਚਨ ਪੁੱਛ ਰਹੇ ਹੋ, ਮੈਂ ਕਹਿ ਰਿਹਾ ਜਿੱਥੇ ਗਲਤ ਆ ਉਹ ਗਲਤ, ਮੈਂ ਤੁਹਾਨੂੰ ਕਹਿ ਤਾ, ਤੁਸੀਂ ਕਹਿੰਦੇ ਬੇਅਦਬੀ, ਮੈਂ ਕਿਹਾ ਜੀ ਬੇਅਦਬੀ ਪਹਿਲਾਂ ਮੁੱਦਾ ਬਣਾਇਆ ਗਿਆ, ਫਿਰ ਉਹਨੂੰ ਮੁੱਦਾ ਬਣਾ ਕੇ ਵਰਤਿਆ ਗਿਆ, ਹਨਾ। ਵੀ ਮੈਂ ਇੰਨਾ ਹਜੇ ਬਹੁਤ, ਮੈਂ ਕਹਿੰਦਾ ਅਦਨਾ ਜਿਹਾ ਇਨਸਾਨ ਆ, ਮੇਰੀ 27-28 ਸਾਲ ਦੀ ਉਮਰ ਹੈ, ਮੈਂ ਇੰਨੀ ਜਨਰਲ ਨੌਲੇਜ ਸ਼ਾਇਦ ਮੇਰੇ ਕਨਸੈਪਟ ਕਲੀਅਰ ਨਾ ਹੋਣ, ਪਰ ਇੰਨਾ ਕੁ ਮੈਂ ਇੰਨਾ ਬੱਚਾ ਵੀ ਨਹੀਂ ਹੈਗਾ ਵੀ ਮੈਨੂੰ ਸਮਝ ਨਾ ਆਈ ਹੋਵੇ ਵੀ ਇਹ ਕਿਉਂ ਹੋ ਰਿਹਾ, ਹਨਾ। ਅਸੀਂ ਸਿੱਖ ਲੋਕ, ਹਨਾ, ਸਾਡੀ ਕਮਿਊਨਿਟੀ, ਅਸੀਂ ਦਿਲ ਤੋਂ ਚੱਲਣ ਵਾਲੇ, ਸੇਵਾ ਭਾਵ ਰੱਖਣ ਵਾਲੇ ਇਨਸਾਨ ਆ ਤੇ ਸਭ ਤੋਂ ਇਮੋਸ਼ਨਲ ਕੌਮ ਆ, ਹਨਾ, ਸਭ ਤੋਂ ਮਾਰਸ਼ਲ ਤੇ ਇਮੋਸ਼ਨਲ ਕੌਮ ਆ। ਸਾਨੂੰ ਵਰਤਿਆ ਜਾਂਦਾ ਹੈ ਇਮੋਸ਼ਨਲ ਕਰਕੇ, ਕਿਉਂਕਿ ਸਭ ਨੂੰ ਪਤਾ ਵੀ ਅਸੀਂ, ਸਾਡੇ ਗੁਰੂ ਸਾਹਿਬਾਨ ਦੀ ਸਾਡੇ ਮਨ ਦੇ ਵਿੱਚ ਕਿੰਨੀ ਇੱਜ਼ਤ ਹੈ। ਗੁਰੂ ਸਾਹਿਬਾਨਾਂ ਦੀ ਬੇਅਦਬੀ ਕਰਕੇ ਹੀ ਸਾਨੂੰ ਯੂਜ਼ ਕੀਤਾ ਜਾਂਦਾ ਕਿ ਹਾਲਾਤ ਖਰਾਬ ਹੋਣ, ਐਦਾਂ ਹੋਣ। ਸੋ ਇਹ ਸਾਰੇ ਮੁੱਦੇ ਬਣਾ ਕੇ ਸਾਨੂੰ ਵਰਤਦੇ ਨੇ। ਸੋ ਮੈਂ ਤਾਂ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ ਵੀ ਆਪਾਂ ਬਹੁਤ ਸਿਆਣੇ ਆ ਸਾਰੇ, ਹਨਾ, ਪਰਮਾਤਮਾ ਦੀ, ਵਾਹਿਗੁਰੂ ਦੀ ਮਿਹਰ ਹੈ, ਜਿਵੇਂ ਆਪਾਂ ਅੰਦੋਲਨ ਦੇ ਵਿੱਚ ਤਰੀਕੇ ਨਾਲ ਸਾਰਾ ਕੁਝ ਨਿਪਟਿਆ ਨਾ। ਸੋ ਆਪਾਂ ਨੂੰ ਸਿਚੁਏਸ਼ਨਾਂ ਨੂੰ ਹੁਣ ਆਪਾਂ ਨੂੰ ਯਾਨੀ ਕਿ ਸਬਰ ਸੰਤੋਖ ਤਾਂ ਚਲੋ ਠੀਕ ਹੈ, ਸਬਰ ਵੀ ਨਹੀਂ ਹੁੰਦਾ ਕਈ ਵਾਰੀ, ਜਦੋਂ ਪਾਣੀ ਸਿਰ ਉੱਤੋਂ ਹੀ ਲੰਘਦਾ ਤਾਂ ਬੰਦਾ ਕਹਿੰਦਾ ਨਹੀਂ ਯਾਰ, ਹਨਾ। ਪਰ ਹੁਣ ਸਮੇਂ ਦੀ ਜਿਹੜੀ ਲੋੜ ਹੈ ਉਹ ਸਾਨੂੰ ਇਹ ਦੇਖਣਾ, ਪਹਿਲਾਂ ਸਾਨੂੰ ਵਾਚ ਕਰਨਾ ਪੈਣਾ ਵੀ ਇਹ ਕਰ ਕੌਣ ਰਿਹਾ, ਇਹ ਕਰਵਾ ਕੌਣ ਰਿਹਾ।
ਇਹੀ ਤਾਂ ਸਰਕਾਰਾਂ ਦਾ ਕੰਮ ਸੀ, ਇਹੀ ਤਾਂ ਸਰਕਾਰਾਂ ਦਾ ਕੰਮ ਸੀ। ਉਹ ਬੰਦੇ ਤਾਂ ਫੜੇ ਜਾਣ ਜਿਨ੍ਹਾਂ ਨੇ ਕਰਵਾਇਆ 2015 ਚ, ਕਿਉਂਕਿ ਕੱਲ੍ਹ ਮੈਂ ਕੋਟਕਪੂਰਾ ਵੀ ਗਈ, ਉੱਥੇ ਜੋ ਬੈਠੇ ਹੋਏ ਨੇ ਪਰਿਵਾਰ ਵਾਲੇ, ਉਹਨਾਂ ਨਾਲ ਵੀ ਗੱਲ ਹੋਈ। ਉਹ ਕਹਿੰਦੇ ਕਿ ਸਰਕਾਰਾਂ ਨੇ ਕੋਸ਼ਿਸ਼ ਹੀ ਨਹੀਂ ਕੀਤੀ, ਸਾਰੇ ਰਲ ਮਿਲ ਗਏ ਤੇ ਹੁਣ ਇੱਕ ਵਾਰ ਫਿਰ ਤੋਂ ਚੋਣਾਂ ਨੇ, ਫਿਰ ਵਰਤਿਆ ਜਾ ਰਿਹਾ ਹੈ। ਸੋ ਤੁਸੀਂ ਉਸ ਪਾਰਟੀ ਦਾ ਹਿੱਸਾ ਹੋ, ਤੁਸੀਂ ਹੁਣ ਸਿਸਟਮ ਦਾ ਹਿੱਸਾ ਬਣ ਚੁੱਕੇ ਹੋ, ਤੁਸੀਂ ਲੋਕਾਂ ਦੇ ਮੁੱਦੇ ਹੱਲ ਕਰਵਾਉਂਦੇ ਹੋ, ਇਸ ਮੁੱਦੇ ਤੇ ਵੀ ਥੋੜ੍ਹਾ ਜ਼ੋਰ ਪਾਓਗੇ ਪਾਰਟੀ ਨੂੰ? ਹਾਲਾਂਕਿ ਹੁਣ ਚੋਣਾਂ ਨੇੜੇ, ਕੀ ਹੋ ਜਾਊਗਾ ਮਹੀਨੇ ਦੇ ਵਿੱਚ, ਕਿੰਨਾ ਕੁ ਐਸਆਈਟੀ ਕੰਮ ਕਰ ਦੇਗੀ ਜਾਂ ਜੋ ਵੀ ਹੈ, ਪਰ ਜਵਾਬਦੇਹੀ ਤੁਹਾਡੀ ਵੀ ਬਣੇਗੀ ਇਸ ਮੁੱਦੇ ਤੇ, ਕਿਉਂਕਿ ਤੁਹਾਡੇ ਕੋਲ ਵੀ ਸਵਾਲ ਪੁੱਛੇ ਜਾਣ।
ਵਾਹਿਗੁਰੂ ਦੀ ਕਿਰਪਾ ਹੋਵੇ, ਮੇਰਾ ਇੰਨਾ ਕੱਦ ਹੋਵੇ ਕਿ ਮੈਂ ਇਸ ਮੁੱਦੇ ਨੂੰ ਸੁਲਝਾ ਸਕਾਂ ਕਦੇ ਵੀ ਇਨ ਫਿਊਚਰ, ਹਨਾ। ਹਾਲੇ ਤਾਂ ਮੈਨੂੰ 10 ਦਿਨ ਹੋਇਆ ਜੁਆਇਨ ਕਰੇ ਨੂੰ, ਹਨਾ, ਕਿਉਂਕਿ ਹਾਲੇ ਮੈਂ ਇੱਕਦਮ ਬਿਆਨ ਦੇਵਾਂ, ਹਵਾ 'ਚ ਫੜਾਂ ਮਾਰਾਂ, ਠੀਕ ਹੈ। ਕਈ ਲੋਕ ਜੁਆਇਨ ਕਰਦੇ ਨੇ ਤੇ ਦੂਜੇ ਦਿਨ ਕਹਿੰਦੇ ਆ ਐਂ ਕਰ ਦਿਆਂਗੇ ਅਸੀਂ, ਹਨਾ। ਨਹੀਂ ਹੁੰਦਾ, ਕਦੇ ਵੀ ਨਹੀਂ ਹੁੰਦਾ। ਮੈਂ ਹੁਣ ਕੋਈ ਬਿਆਨਬਾਜ਼ੀ ਕਰੀ ਜਾਂ ਮੈਂ ਵੀ ਬੇਫਾਲਤੂ, ਉਹਦਾ ਕੋਈ ਦਮ ਨਹੀਂ ਹੈਗਾ। ਤੁਹਾਡੇ ਕੋਲੇ ਮੈਂ ਇੱਥੇ ਇੰਟਰਵਿਊ 'ਚ ਗੱਲਾਂ ਕਰਨੀਆਂ ਬਹੁਤ ਸੌਖੀਆਂ ਨੇ। ਤੁਹਾਨੂੰ ਦੱਸਿਆ ਨਾ ਵੀ ਜਦੋਂ ਆਪਾਂ ਸਿਸਟਮ 'ਚ ਪੈਂਦੇ ਆ, ਇੱਕ ਗ੍ਰਾਂਟ ਲਿਆਉਣ ਲਈ ਕਿੰਨਾ ਮੱਥਾ ਮਾਰਨਾ ਪੈਂਦਾ, ਉਹ ਮੈਨੂੰ ਉਹ ਪਤਾ ਹੈ ਸਾਰਿਆਂ ਨੂੰ, ਹਨਾ। ਸੋ ਇਹ ਕਰੂਸ਼ੀਅਲ ਮੁੱਦੇ ਨੇ, ਪਰ ਮੈਂ ਯਾਨੀ ਕਿ ਇਸ ਚੀਜ਼ ਲਈ ਮੈਂ ਕਹਿਣਾ ਵੀ ਅਸੀਂ ਸਾਰੇ ਸਿਆਣੇ ਹੋਈਏ, ਹਨਾ। ਮੇਰੇ ਲੋਕ ਜਿੰਨੇ ਵੀ ਮੇਰੇ ਬਜ਼ੁਰਗ ਨੇ, ਹਨਾ, ਜਿਹੜੇ ਜਿਨ੍ਹਾਂ ਦੇ ਘਰੋਂ ਤੁਰ ਜਾਂਦੇ ਨੇ ਬੰਦੇ ਨਾ, ਉਹਨਾਂ ਨੂੰ ਪਤਾ ਹੁੰਦਾ ਵੀ ਇਸ ਚੀਜ਼ ਦਾ ਨਾ ਲੋਕਾਂ ਲਈ। ਹੁਣ ਅੰਦੋਲਨ ਤੇ ਕੀ ਹੋਇਆ, ਨਵਰੀਤ ਮਰਿਆ, ਨਵਰੀਤ ਦੇ ਮਾਂ-ਬਾਪ ਨੂੰ ਪਤਾ ਵੀ ਉਹ ਕੀ ਦੁੱਖ ਆ, ਅੰਦੋਲਨ ਜਿੱਤ ਲਿਆ ਸਾਰਿਆਂ ਨੇ, ਸਾਰੇ ਘਰੇ ਸਾਡੇ ਪਿੰਡਾਂ ਦੀਆਂ ਤਿੰਨ ਬੀਬੀਆਂ ਮਰੀਆਂ, ਉਹਨਾਂ ਦੇ ਮਾਪਿਆਂ ਨੂੰ, ਉਹਨਾਂ ਦੇ ਟੱਬਰਾਂ ਨੂੰ ਪਤਾ ਵੀ ਸਾਡੇ ਟੱਬਰ ਚੋਂ ਬੰਦਾ ਗਿਆ, ਹਨਾ। ਲੋਕਾਂ ਲਈ ਅੰਦੋਲਨ ਹੁੰਦੇ ਨੇ, ਚੱਲ ਜਾਂਦੇ ਨੇ, ਪਰ ਜਿਹਦਾ ਮਰਦਾ ਨਾ, ਜਿਹਦਾ ਜਾਂਦਾ, ਉਹਨੂੰ ਪਤਾ ਹੈ, ਹਨਾ। ਏਜੰਸੀਆਂ ਦੇ ਲਈ ਇਹ ਸਿਰਫ ਇੱਕ ਟ੍ਰਿਕ ਹੋ ਗਿਆ ਵੀ ਚੱਲ ਦੋ ਚਾਰ ਬੰਦੇ ਜਾਣਗੇ ਤਾਂ ਆਹ ਸਿਸਟਮ ਸੈੱਟ ਹੋ ਜੂ, ਹਨਾ, ਐਦਾਂ ਪਲਟਾ ਇੱਧਰ ਹੋ ਜੂ। ਪਰ ਜਿਨ੍ਹਾਂ ਦੇ ਘਰ ਦਾ ਜਾਂਦਾ ਉਹਨੂੰ ਪਤਾ ਹੈ ਵੀ ਆਪਾਂ, ਮੈਂ ਇਹੀ ਗੱਲ ਕਹਿਣਾ ਵੀ ਆਪਾਂ ਸਿਆਣੇ ਹੋਈਏ, ਆਪਾਂ ਲੋਕਾਂ ਵੰਨੀਓ ਵਰਤੇ ਨਾ ਜਾਈਏ, ਵੀ ਆਪਣਾ ਦਿਮਾਗ ਘੱਟੋ ਘੱਟ ਆਪਾਂ, ਹਨਾ, ਵੀ ਦੋ ਵਾਰੀ ਸੋਚਿਆ ਕਰੀਏ ਵੀ ਇਹ ਕਾਹਦੇ ਵਾਸਤੇ ਹੈ, ਕਿਉਂ ਹੋ ਰਿਹਾ ਹੈ। ਕਦੇ ਯਾਰ ਹਰਮੰਦਰ ਸਾਹਿਬ ਸਾਡਾ ਪਾਵਨ ਪਵਿੱਤਰ, ਮੈਂ ਕਹਿੰਦਾ ਵੀ ਇੱਕ ਧਾਰਮਿਕ ਸਥਾਨ ਹੈ, ਕਦੇ ਇਹੋ ਜਿਹੀ ਗੱਲ ਸੁਣੀ ਤੁਸੀਂ ਵੀ ਕੋਈ ਬੰਦਾ ਛਾਲ ਮਾਰ ਕੇ ਐਂ ਲੰਘ ਜੂ, ਹਨਾ?
ਲਾਈਵ ਸਭ ਚੱਲਦੇ ਆ, ਸਭ ਲੋਕਾਂ ਨੇ ਲਾਈਵ ਦੇਖੀ।
ਹਾਂ, ਕੋਈ ਹਿੰਦੂ ਹੋਵੇ, ਕੋਈ ਕਿਸੇ ਡੇਰੇ ਨਾਲ ਸੰਬੰਧਿਤ ਹੋਵੇ, ਕੋਈ ਕਿਸੇ ਹੋਰ ਬੰਦੇ ਨਾਲ, ਕਿਸੇ ਹੋਰ ਧਾਰਮਿਕ ਸੰਸਥਾ ਨਾਲ ਸੰਬੰਧਿਤ ਹੋਵੇ, ਕਦੇ ਕੋਈ ਇਹ ਬੰਦਾ ਨਹੀਂ ਸੋਚਦਾ। ਹਰਮੰਦਰ ਸਾਹਿਬ ਦਾ ਜਦੋਂ ਬੰਦਾ ਕੋਈ ਨਾਮ ਵੀ ਸੁਣਦਾ ਨਾ ਤਾਂ ਸੀਸ ਝੁਕਾ ਲੈਂਦਾ, ਚਾਹੇ ਕਿਸੇ ਵੀ ਧਰਮ ਦਾ ਹੋਵੇ, ਚਾਹੇ ਮੁਸਲਮਾਨ ਹੋਵੇ, ਹਿੰਦੂ ਹੋਵੇ। ਜੋ ਇਹ ਟ੍ਰਿਕ ਖੇਡਦੇ ਨੇ ਵੀ ਫਲਾਨੇ ਡੇਰੇ ਨੇ ਕਰਤਾ, ਫਲਾਨੇ, ਹੋ ਸਕਦਾ ਕਿਸੇ ਨੇ ਕਰਿਆ ਹੋਵੇ, ਕਿਸੇ ਦੀ ਗਲਤੀ ਹੋਵੇ, ਪਰ ਛੇਤੀ ਛੇਤੀ ਜਿਹੜਾ ਬੰਦੇ ਦੇ ਵਿੱਚ ਕਿਤੇ ਨਾ ਕਿਤੇ ਜਜ਼ਬਾਤ ਜਾਗਦੇ ਨੇ, ਜਿਹਨੂੰ ਪਤਾ ਵੀ ਇੱਕ ਧਾਰਮਿਕ ਸਥਾਨ ਦੀ, ਖਾਸ ਕਰਕੇ ਹਰਮੰਦਰ ਸਾਹਿਬ ਦੀ ਕੀ ਵੈਲਿਊ ਹੈ, ਹਨਾ, ਉਹ ਕਦੇ ਬੰਦਾ ਮਨ ਦੇ ਵਿੱਚ ਵਿਚਾਰ ਵੀ ਨਹੀਂ ਲਿਆ ਸਕਦਾ ਵੀ ਮੈਂ ਬੇਅਦਬੀ ਕਰਾਂ। ਸੋ ਇਹ ਸੋਚੀਆਂ ਸਮਝੀਆਂ ਸਾਜ਼ਿਸ਼ਾਂ ਨੇ, ਹਨਾ। ਕੋਈ ਬੇਅਦਬੀ ਕਰਕੇ ਕਿਸੇ ਨੂੰ ਕੀ ਮਿਲ ਜੂ? ਸੋ ਇਹ ਸਾਨੂੰ ਪਲੇ ਆਊਟ ਕਰਨ ਦੇ ਤਰੀਕੇ ਨੇ ਇਹ ਏਜੰਸੀਜ਼। ਮੈਨੂੰ ਨਹੀਂ ਪਤਾ ਹੁਣ ਇਹਦੇ ਪਿੱਛੇ ਕਿਹਦਾ ਹੱਥ ਹੈ, ਕਿਉਂ ਕਰ ਰਿਹਾ ਹੈ, ਪਰ ਜੋ ਵੀ ਇਹ ਹੋ ਰਿਹਾ ਬਹੁਤ ਹੀ ਮਾੜਾ ਤੇ ਸਾਨੂੰ ਵਰਤਣ ਲਈ ਹੋ ਰਿਹਾ, ਭੜਕਾਉਣ ਲਈ, ਲੜਾਉਣ ਲਈ, ਕੁਛ ਨਾ ਕੁਛ ਰਾਸ਼ਟਰਪਤੀ ਰਾਜ ਦੀ ਸਕੀਮ ਜਾਂ ਕੁਛ ਇਦਾਂ ਦਾ ਕੁਛ। ਮੈਨੂੰ ਇਹ ਲੱਗਦਾ ਵੀ ਇਹ ਸਾਰਾ ਕੁਛ ਬਣਾਉਣਾ ਪੰਜਾਬ ਦੇ ਹਾਲਾਤ ਖਰਾਬ ਕਰਨ ਖਾਤਰ ਇਹ ਦੁਬਾਰੇ ਚੀਜ਼ਾਂ ਕਰਨ ਲੱਗੇ ਹੋਏ ਨੇ।
ਸਿੱਧੂ ਜੀ, ਜਦੋਂ ਤੁਸੀਂ ਕਾਂਗਰਸ ਜੁਆਇਨ ਕੀਤੀ, ਤੁਹਾਨੂੰ ਵੀ ਪਤਾ ਹੈ ਤੁਹਾਡੇ ਬੜੇ ਕੁਐਸਚਨ ਹੋਏ ਕਿ ਤੁਸੀਂ ਉਹ ਪਾਰਟੀ ਜੁਆਇਨ ਕੀਤੀ, 1984 ਦਾ ਮੁੱਦਾ ਉਹ ਸਾਹਮਣੇ ਰੱਖ ਦਿੱਤਾ ਗਿਆ, ਤੁਸੀਂ ਕਿਵੇਂ ਜਸਟੀਫਾਈ ਕੀਤਾ? ਹਾਲਾਂਕਿ ਤੁਸੀਂ ਕਿਹਾ ਕਿ ਉਹਨਾਂ ਨੇ ਕਈ ਵਾਰ ਮਾਫੀ ਮੰਗੀ ਹੈ ਤੇ ਗਲਤੀ ਹੋ ਜਾਂਦੀ ਹੈ, ਉਹ ਫੇਸ ਸੀ।
ਮੈਂ ਤੁਹਾਨੂੰ ਦੱਸਦਾ, ਕਾਂਗਰਸ ਪਾਰਟੀ, ਮੈਂ ਉਹੀ ਗੱਲ ਆ, ਮੈਂ ਸੁੱਤੇ ਉੱਠ ਕੇ ਨਹੀਂ ਜੁਆਇਨ ਕੀਤੀ। ਮੈਨੂੰ ਹੀ ਪਤਾ ਮੇਰੀ ਵਿਚਾਰਧਾਰਾ ਕੀ ਹੈ, ਮੈਂ ਕਿੰਨਾ ਬੰਦਿਆਂ ਨੂੰ ਮੰਨਦਾ ਰਿਹਾ ਤੇ ਮੰਨਦਾ ਹੈਗਾ, ਠੀਕ ਹੈ। ਪਰ ਇਸ ਗੱਲ ਦਾ ਮੈਂ ਤੁਹਾਨੂੰ ਇਹ ਗੱਲ ਕਹਿਣਾ ਵੀ 1984 ਦੇ ਜੇ ਤੁਸੀਂ ਫੈਕਟ ਕਲੀਅਰ ਕਰੋ ਨਾ, ਬਹੁਤ ਬੰਦਿਆਂ ਦੀਆਂ ਜੜ੍ਹਾਂ ਪੱਟੀਆਂ ਜਾਣਗੀਆਂ, ਠੀਕ ਹੈ ਨਾ। ਉਹ ਚੀਜ਼ ਕਰਵਾਉਣ ਪਿੱਛੇ ਤੇ ਉੱਥੋਂ ਜਿਹੜੇ ਹੱਥ ਖੜੇ ਕਰ ਕਰਕੇ ਆਏ ਨੇ, ਉਹਨਾਂ ਚੋਂ ਕੁਝ ਬੰਦੇ ਅੱਜ ਵੀ ਜਿਉਂਦੇ ਨੇ, ਉਹਨਾਂ ਤੋਂ ਪੁੱਛੋ ਵੀ ਤੁਸੀਂ ਕੀ ਕਹਿ ਕੇ ਆਏ ਹੋ, ਕਿੰਨਾ ਨੇ ਕਰਵਾਇਆ, ਤੁਸੀਂ ਦੋਸ਼ੀ ਸੀ ਕਿ ਉਹ ਦੋਸ਼ੀ ਸੀ? ਉਹ ਤਾਂ ਦੋਸ਼ੀ ਹੈਗੇ ਹੈਗੇ, ਮੈਂ ਕਹਿਣਾ ਵੀ ਦੋਸ਼ੀ ਸੀਗੇ, ਉਹ ਗਲਤ ਕੰਮ ਹੋਇਆ ਜਿਨ੍ਹਾਂ ਨੇ ਕੀਤਾ, ਮਾੜੀ ਗੱਲ ਹੈ, ਪਰ ਤੁਸੀਂ ਤਾਂ ਸਾਡੇ ਆਪਦੇ ਸੀ, ਤੁਸੀਂ ਕੀ ਕੀਤਾ? ਤੁਸੀਂ ਚਿੱਠੀਆਂ ਪਾਈਆਂ ਅੰਦਰ ਖਾਤੇ, ਹਨਾ। ਸੋ ਇਹੀ ਗੱਲ ਹੈ ਵੀ 1984 ਚ ਦੋਸ਼ੀ ਕੌਣ ਨਹੀਂ ਸੀ? ਇਹ ਵੀ ਦੋਸ਼ੀ ਸੀ ਕਿ ਮੈਂ ਮੰਨਦਾ ਵੀ ਦੋਸ਼ੀ ਨੇ, ਠੀਕ ਹੈ, ਇਹਨਾਂ ਨੇ ਮਾਫੀ ਮੰਗੀ, ਠੀਕ ਹੈ।
ਪਰ ਮਾਫੀ ਉਹੀ ਹੈ ਜਿਹੜਾ ਜਿਨ੍ਹਾਂ ਦੇ ਪਰਿਵਾਰ ਵਾਲੇ ਜਾਂਦੇ ਨੇ, ਜਿਨ੍ਹਾਂ ਸਭ ਕੁਝ ਹੰਡਾਇਆ, ਉਹਨਾਂ ਲਈ ਮਾਫੀ ਕਾਫੀ ਨਹੀਂ ਹੈ, ਮਤਲਬ ਮਾਫੀ ਕੁਝ ਵੀ ਨਹੀਂ ਹੈ।
ਜੇ ਪਰ ਉਹਦਾ ਮੈਨੂੰ ਇਹ ਦੱਸੋ ਫਿਰ ਉਹਦਾ ਘਾਟਾ ਕਿਵੇਂ ਪੂਰਾ ਕੀਤਾ ਜਾ ਸਕਦਾ? ਚਲੋ ਮੰਨ ਲਓ ਠੀਕ ਹੈ, ਗਵਾਇਆ ਸਾਰਿਆਂ ਨੇ ਕੁਛ ਨਾ ਕੁਛ ਹੈਗਾ, ਠੀਕ ਹੈ ਨਾ। ਹੁਣ ਜੇ ਮੈਂ ਉਦੋਂ ਰਾਹੁਲ ਗਾਂਧੀ ਨੂੰ ਮਿਲ ਕੇ ਆਇਆ ਨਾ, ਠੀਕ ਹੈ, ਉਹਨਾਂ ਮੇਰੀ ਗੱਲਬਾਤ ਹੋਈ ਉਹਨਾਂ ਨਾਲ, ਘੰਟਾ ਅਸੀਂ ਬੈਠੇ ਨਾ, ਵੀ ਮੈਨੂੰ ਇਹ ਦੱਸੋ ਫਿਰ ਦੋਸ਼ੀ ਕਿੰਨਾ ਨੇ ਨਹੀਂ ਗਵਾਇਆ? ਸਾਰਿਆਂ ਨੇ ਕੁਛ ਨਾ ਕੁਛ ਗਵਾਇਆ। ਜਦੋਂ ਇੱਕ ਮੈਸੇਕਰ ਹੁੰਦਾ ਹੈ, ਸਾਰੇ ਕੁਛ ਨਾ ਕੁਛ ਗਵਾਉਂਦੇ ਨੇ। ਸਾਡੇ ਮਾਵਾਂ ਦੇ ਪੁੱਤ ਮਰੇ ਹਨਾ, ਉੱਧਰ ਵੀ ਮਰੇ, ਠੀਕ ਹੈ ਨਾ ਵੀ। ਪਰ ਇਹ ਸਾਰੀ ਸਿਆਸਤ ਕਰਵਾਈ ਕਿਹਨੇ? ਕਿ ਕਦੇ ਅਸੀਂ ਇਸ ਪਿੱਛੇ ਗਏ? ਉਹ ਹਾਲਾਤ ਬਣਾਏ ਕਿਹਨੇ ਹਨਾ? ਉਹਨਾਂ ਦੇ ਵਿੱਚ ਕੌਣ ਕੌਣ ਹੋਰ ਜ਼ਿੰਮੇਵਾਰ ਸੀ ਜਿਨ੍ਹਾਂ ਦਾ ਲੋਕਾਂ ਨੂੰ ਪਤਾ ਹੀ ਨਹੀਂ ਲੱਗਿਆ ਹਨਾ? ਵੀ ਲੋਕ ਵੀ ਸਾਨੂੰ ਫੈਕਟ ਕਲੀਅਰ ਕਰਨੇ ਜ਼ਰੂਰੀ ਨੇ ਹਨਾ। 84 ਹੋਈ, ਅੱਜ ਤੱਕ ਉਹ ਜਿਵੇਂ ਕਹਿੰਦੇ ਹੁੰਦੇ ਨਾ ਵੀ ਪਹਿਲਾਂ ਉਹ ਚੀਜ਼ ਹੋਈ ਤੇ ਫਿਰ ਉਹਨੂੰ ਵਰਤਿਆ ਗਿਆ, ਹੁਣ ਤੱਕ ਵਰਤ ਰਹੇ ਨੇ। 84 ਦਾ ਡੰਕਾ ਦੇ ਕੇ ਹੁਣ ਤੱਕ ਵਰਤ ਰਹੇ ਨੇ। ਉਹ ਇੱਕ ਬਹੁਤ ਹੀ ਮਾੜਾ ਯਾਨੀ ਕਿ ਵਰਤਾਰਾ ਸੀ ਸਾਡੇ ਸਿੱਖ ਸਮਾਜ ਲਈ। ਮੈਂ ਵੀ ਕਹਿਣਾ ਇਸ ਚੀਜ਼ ਤੇ, ਜਿਹੜਾ ਗਲਤ ਸੀ ਉਹਨੂੰ ਗਲਤ ਕੱਲ ਵੀ ਕਹਿ ਰਹੇ ਸੀ, ਅੱਜ ਵੀ ਕਹਿ ਰਹੇ, ਕੱਲ ਨੂੰ ਵੀ ਕਵਾਂਗੇ, ਪਰ ਹਨਾ ਉਹਨੂੰ ਵਰਤਿਆ ਗਿਆ। ਕੁਝ ਸਾਡੀਆਂ ਪੰਥਕ ਪਾਰਟੀਆਂ ਕਹਿੰਦੀਆਂ ਅਸੀਂ ਇਨਸਾਫ ਦਵਾਇਆ। ਕਿਹਨੂੰ ਇਨਸਾਫ ਦਵਾਇਆ ਦੱਸੋ? ਜਸਵੰਤ ਸਿੰਘ ਖਾਲੜਾ ਕਿੱਡਾ ਵੱਡਾ ਨਾਮ ਹੈ, ਉਹਨਾਂ ਨੇ ਕਿੰਨੇ ਬੰਦਿਆਂ ਦੀ, ਮੈਂ ਕਹਿੰਦਾ ਸਿਵਿਆਂ 'ਚ ਉਹਨਾਂ ਦੇ ਅੰਸ਼ ਚੱਕ ਚੱਕ ਸਰੀਰਾਂ ਦੇ ਇਨਸਾਫ ਯਾਨੀ ਕਿ ਇਕੱਠਾ ਕਰਕੇ ਇਨਸਾਫ ਦੀ ਗੁਹਾਰ ਲਾਈ, ਉਹਨਾਂ ਨੂੰ ਮੌਤ ਮਿਲੀ ਉਸ ਵੱਟੇ। ਉਹ ਬੀਬੀ ਜੀ ਖੜੇ ਹੋਏ, ਕਿੰਨੀਆਂ ਵੋਟਾਂ ਪਾਈਆਂ ਤੁਸੀਂ? ਜ਼ਮਾਨਤ ਜ਼ਬਤ ਕਰਵਾਈ ਉਹਨਾਂ ਦੀ। ਵੀ ਯਾਰ ਤੁਸੀਂ ਉਹ ਲੋਕ ਹੋ ਜਿਹੜੇ ਇਸ ਚੀਜ਼ ਦਾ ਵਰਤਦੇ ਹੋ ਇਹਨਾਂ ਨੂੰ। ਜੇ ਮੇਰੀ
ਮੈਂ ਕਹਿ ਰਹੀ ਇਹ ਮੁੱਦੇ ਜਿਹੜੇ ਨੇ ਇਹ ਸਿਰਫ ਬਿਆਨਾਂ ਤੱਕ ਤੇ ਸੋਸ਼ਲ ਮੀਡੀਆ ਤੱਕ ਹੀ ਸੀਮਿਤ ਨੇ। ਜਦੋਂ ਗਰਾਊਂਡ ਤੇ ਗੱਲ ਆਉਂਦੀ ਹੈ, ਇਹੋ ਜਿਹੇ ਬੰਦੇ ਖੜੇ ਹੁੰਦੇ ਨੇ, ਇਹੋ ਜਿਹੇ ਬੰਦੇ ਲੀਡ ਕਰਦੇ ਨੇ, ਤਾਂ ਇਹਨਾਂ ਨੂੰ ਵੋਟਸ ਪੈਂਦੀਆਂ ਹੀ ਨਹੀਂ ਨੇ।
ਮੈਂ ਉਹੀ ਤਾਂ ਗੱਲ ਕਰੀ ਜਾਂਦਾ ਵੀ ਲੋਕ ਸਾਨੂੰ ਕੁਐਸਚਨ, ਮੈਨੂੰ ਕੁਐਸਚਨ ਕਰਦੇ ਨੇ ਵੀ ਤੂੰ ਕਾਂਗਰਸ ਪਾਰਟੀ ਜੁਆਇਨ ਕਿਉਂ ਕੀਤੀ? ਠੀਕ ਹੈ, ਤੁਸੀਂ ਜਸਵੰਤ ਸਿੰਘ ਖਾਲੜਾ ਦੀ ਬੀਬੀ ਜੀ ਖੜੇ ਹੋਏ, ਰਿਸਪੈਕਟਡ ਨੇ ਮੇਰੇ ਉਹ, ਠੀਕ ਹੈ, ਉਹਨਾਂ ਦੀਆਂ ਬਹੁਤ ਕੁਰਬਾਨੀਆਂ ਨੇ, ਉਹ ਖੜੇ ਹੋਏ, ਤੁਸੀਂ ਉਹਨਾਂ ਨੂੰ ਵੋਟਾਂ ਕਿਉਂ ਨਹੀਂ ਪਾਈਆਂ ਬਈ? ਕਿਉਂ ਨਹੀਂ ਜਿਤਾਏ? ਜੇ ਤੁਸੀਂ ਇੰਨੇ ਪੰਥ ਦੇ ਤੁਸੀਂ ਤਾਬਿਆਦਾਰ ਹੋ, ਤੁਸੀਂ ਜਿਤਾਇਆ ਕਿਉਂ ਨਹੀਂ ਹਨਾ? ਈਸ਼ਰ ਸਿੰਘ ਜੀ ਖੜੇ ਹੋਏ, ਉਹਨਾਂ ਦੇ ਕੋਈ ਪਰਿਵਾਰ ਚੋਂ ਕੋਈ ਖੜਾ ਹੋਇਆ ਸੀ, ਉਹਨਾਂ ਨੇ ਜ਼ਮਾਨਤ ਜ਼ਬਤ ਕਰਵਾਈ। ਵੀ ਥੋੜਾ ਬਹੁਤ ਡਬਲ ਸਟੈਂਡਰਡ ਦੀ ਵੀ ਕੋਈ ਹੱਦ ਹੁੰਦੀ ਹੈ ਲੋਕਾਂ ਦੀ। ਵੀ ਯਾਰ ਤੁਸੀਂ ਸਾਡੇ ਨਾਲ ਮਾੜਾ ਹੋਇਆ, ਅਸੀਂ ਵੀ ਕਹਿੰਦੇ ਹਾਂ ਮਾੜਾ ਹੋਇਆ, ਅਸੀਂ ਸਾਡੇ ਮਨ ਦੇ ਵਿੱਚ ਦਰਦ ਹੈ, ਤਾਂ ਤੁਸੀਂ ਉਸ ਚੀਜ਼ ਨੂੰ ਵਰਤ ਕਿਉਂ ਰਹੇ ਹੋ ਯਾਰ? ਤੁਸੀਂ ਉਸ ਚੀਜ਼ ਨੂੰ ਪੋਲਿਟਿਕਸ ਦਾ ਮੁੱਦਾ ਬਣਾ ਕੇ ਅੱਜ ਤੱਕ ਵਰਤ ਰਹੇ ਹੋ ਹਨਾ। ਦਿੱਲੀ ਦੇ ਵਿੱਚ ਦੰਗੇ ਹੋਏ, ਇਹ ਕਹਿੰਦੇ ਨੇ ਇਨਸਾਫ ਦਵਾਇਆ, ਕਿਹਨੂੰ ਇਨਸਾਫ ਦਵਾਇਆ ਤੁਸੀਂ? ਹਾਲੇ ਤੱਕ ਬੀਬੀਆਂ ਵੀ ਤੁਰੀਆਂ ਫਿਰਦੀਆਂ, ਠੀਕ ਹੈ ਨਾ ਜੀ। ਇਹ ਗੱਲਾਂ ਪ੍ਰੋਪੇਗੰਡੇ ਇਸ ਚੀਜ਼ ਨੂੰ ਵਰਤਦੇ ਨੇ ਇਹ ਤਰੀਕੇ ਨਾਲ ਵੀ ਉਹਨੂੰ ਉਸ ਤਰੀਕੇ ਨਾਲ। ਹੁਣ 84 ਹੋ ਗਈ, ਬਹੁਤ।
ਬੇਅਦਬੀ ਦਾ ਮੁੱਦਾ ਵੀ ਪੰਜਾਬ ਦੇ ਲਈ ਉਸੇ ਤਰ੍ਹਾਂ ਬਣਦਾ ਜਾ ਰਿਹਾ, ਉਹੋ ਜਿਹੇ ਮਾਹੌਲ ਪੰਜਾਬ 'ਚ ਪੈਦਾ ਕਰਨ ਦੀ ਕੋਸ਼ਿਸ਼ ਹੋ ਰਹੀ ਹੈ ਤੇ ਉਹੀ ਹਰ ਪਾਰਟੀ ਵਰਤ ਰਹੀ ਹੈ, ਜਿਵੇਂ 84 ਨੂੰ ਵਰਤਿਆ, ਬੇਅਦਬੀ ਦਾ ਮੁੱਦਾ ਵੀ ਵਰਤਿਆ ਜਾ ਰਿਹਾ ਹੈ। ਗੱਲ ਆਉਂਦੀ ਹੈ ਅੰਜਾਮ ਦੀ, ਗੱਲ ਆਉਂਦੀ ਹੈ ਇਨਸਾਫ ਦੀ। ਜੋ ਪਰਿਵਾਰ ਹੰਢਾ ਰਹੇ ਨੇ ਹੁਣ ਕੋਟਕਪੂਰਾ 'ਚ, ਜਿਹੜੇ ਪਰਿਵਾਰ ਬੈਠੇ ਨੇ ਜਿਨ੍ਹਾਂ ਦੇ ਕ੍ਰਿਸ਼ਨ ਜੀ ਮਾਰੇ ਗਏ, ਹਨਾ, ਤੇ ਗੁਰਜੀਤ ਜੀ ਮਾਰੇ ਗਏ, ਸੋ ਉਹਨਾਂ ਦਾ ਕੁਝ ਨਹੀਂ ਹੈ, ਬਸ ਬਿਆਨਾਂ ਤੱਕ ਹੀ ਗੱਲਾਂ ਰਹਿੰਦੀਆਂ ਨੇ।
ਮੈਂ ਪਤਾ ਇੱਕੋ ਹੀ ਮੈਂ ਬੇਨਤੀ ਗੱਲ ਕਰਦਾ ਹਾਂ ਤੁਹਾਨੂੰ ਵੀ 84 ਹੋਈ, 84 ਨੂੰ ਅੱਜ ਤੱਕ ਵਰਤਿਆ ਜਾ ਰਿਹਾ। ਕਿ ਜੋ ਉੱਥੇ ਪਰਿਵਾਰਾਂ ਦਾ ਘਾਣ ਹੋਇਆ, ਜੋ ਸਾਰਾ ਕੁਝ ਹੋਇਆ, ਕਿਸ ਨੇ ਨਹੀਂ ਬਾਂਹ ਫੜੀ? ਕਿਸੇ ਨੇ ਨਹੀਂ ਫੜੀ, ਠੀਕ ਹੈ ਨਾ? ਜੋ ਅੱਜ ਪੰਥਕ ਜਿਹੜੇ ਲੋਕ ਇਸ ਨੂੰ ਪ੍ਰੋਪਰ ਇਹਨੂੰ ਲੈ ਕੇ ਚੱਲਦੇ ਨੇ, ਮੁੱਦਾ ਲੈ ਕੇ ਚੱਲਦੇ ਇਸ ਚੀਜ਼ ਨੂੰ ਵੀ ਹਾਂ ਜੀ ਆਹ ਹੋਇਆ, ਤੁਸੀਂ ਕੀ ਕਰਿਆ ਉਸ ਚੀਜ਼ ਵਾਸਤੇ? ਜਿਹੜੇ ਲੋਕ ਇਹਨਾਂ ਦੀਆਂ ਗੱਲਾਂ ਕਰੇ, ਉਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਜਦੋਂ ਉਹਨਾਂ ਦੇ ਪਰਿਵਾਰਾਂ ਚੋਂ ਕੋਈ ਬੰਦੇ ਖੜੇ ਹੋਏ, ਤੁਸੀਂ ਕਿਉਂ ਨਹੀਂ ਬਾਈ ਸਪੋਰਟ ਕੀਤੀ ਉਹਨਾਂ ਦੀ? ਗੱਲ ਇਹ ਹੈ ਵੀ ਲੋਕ ਇੱਕ ਪਹਿਲਾਂ ਮੁੱਦਾ ਬਣਾਉਂਦੇ ਨੇ, ਫਿਰ ਉਹਨੂੰ ਵਰਤਦੇ ਨੇ, ਪਰ ਇਹ ਵਰਤਣ ਵਾਲੇ ਮੁੱਦੇ ਨਹੀਂ ਹੈਗੇ। ਸਾਨੂੰ ਇਸ ਚੀਜ਼ ਦਾ ਸੋਚਣਾ ਚਾਹੀਦਾ ਹੈ, ਅਸੀਂ ਇੱਥੇ ਕਿਉਂ ਆਏ ਆ? ਅਸੀਂ ਇੱਥੇ ਆਏ ਆ ਵੀ ਉਹ ਕਦੇ ਦੁਬਾਰੇ ਨਾ ਹੋਵੇ, ਹਨਾ? ਜੇ ਕਿਤੇ ਦੁਬਾਰੇ